ਥੋੜੇ ਦਿਨ ਪਹਿਲਾਂ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਲੰਘ ਕੇ ਗਿਆ ਹੈ। ਸਾਧ ਸੰਗਤ ਜੀ, 1604 ਈਸਵੀ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਤਿਗੁਰਾਂ ਦਾ ਪਹਿਲਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿੱਚ ਕਰਵਾਇਆ ਸੀ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਗੁਰਬਾਣੀ ਵਿੱਚ ਪੋਥੀ ਸਾਹਿਬ ਵੀ ਆਖਿਆ, ਤੇ ਜੇ ਉਦੋਂ ਪਹਿਲਾਂ ਗੱਲ ਕਰੀਏ ਤੇ ਭਾਈ ਗੁਰਦਾਸ ਜੀ ਕਿਤਾਬ ਦਾ ਵੀ ਨਾਮ ਵਰਤਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਸ ਸ਼ਬਦ ਨੂੰ ਉਚਾਰਦੇ ਸਨ, ਉਹਨੂੰ ਲਿਖ ਲੈਂਦੇ ਸਨ ਇੱਕ ਕਿਤਾਬ ਦੇ ਵਿੱਚ। ਹੁਣ ਇਹਦਾ ਹਵਾਲਾ ਤੇ ਭਾਈ ਗੁਰਦਾਸ ਜੀ ਕਹਿੰਦੇ, ਬਾਬਾ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੂਜਾ ਬਾਗ ਮੁਸੱਲਾ ਧਾਰੀ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਮੱਕੇ ਵੱਲ ਗਏ ਤੇ ਬਾਬੇ ਦੇ ਕੋਲ ਪਤਾ ਕੀ ਸੀ? ਆਸਾ ਹੱਥ, ਹੱਥ ਵਿੱਚ ਇੱਕ ਸੋਟਾ ਸੀ, ਕਿਤਾਬ ਕਛ, ਬਾਬੇ ਦੇ ਜਿਹੜੀ ਇੱਕ ਕਿਤਾਬ ਕਛ ਵਿੱਚ ਮਾਰੀ ਹੋਈ ਸੀ, ਉਹ ਕਿਤਾਬ ਸੀ ਪੋਥੀ ਸਾਹਿਬ, ਜਿਹਦੇ ਵਿੱਚ ਸਤਿਗੁਰਾਂ ਨੇ ਆਪਣੀ ਬਾਣੀ ਜਿਹੜਾ ਵੀ ਸ਼ਬਦ ਉਚਾਰਦੇ ਸਨ ਉਹਨੂੰ ਅੰਕਿਤ ਕਰ ਲੈਂਦੇ ਸਨ। ਨਾਲ ਹੀ ਜਿਸ ਜਿਸ ਜਗ੍ਹਾ ਵੀ ਸਤਿਗੁਰੂ ਜੀ ਯਾਤਰਾ ਆਪਣੀਆਂ ਉਦਾਸੀਆਂ ਕਰਦੇ ਨੇ, ਉੱਥੇ ਜਾ ਕੇ ਮਹਾਂਪੁਰਸ਼ਾਂ ਦੀ ਬਾਣੀ ਇਕੱਤਰ ਕਰਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਸਮਾਂ ਅੰਤਮ ਸਮਾਂ ਆਇਆ ਤੇ ਪਾਤਸ਼ਾਹ ਜੀ ਨੇ ਗੁਰਿਆਈ ਆਪਣੇ ਅਨੰਨ ਸਿੱਖ ਭਾਈ ਲਹਿਣੇ ਨੂੰ ਦਿੱਤੀ। ਭਾਈ ਲਹਿਣੇ ਨੂੰ ਆਪਣਾ ਸੇਵਕ ਬਣਾ ਕੇ ਤੇ ਗੁਰਤਾ ਗੱਦੀ ਦੇ ਕਰਕੇ ਜਿੱਥੇ ਪੰਜ ਨਾਰੀਅਲ ਪਰਕਰਮਾ ਕਰਕੇ ਪੰਜ ਪੈਸੇ ਧਰ ਕੇ ਮੱਥਾ ਟੇਕਿਆ, ਉੱਥੇ ਪੋਥੀ ਸਾਹਿਬ ਵੀ ਸਪੁਰਦ ਕਰ ਦਿੱਤੀ ਭਾਈ ਲਹਿਣੇ ਜੀ ਦੇ ਤੇ ਆਪਣੇ ਅੰਗ ਦੇ ਨਾਲ ਬਣਾ ਲਾ ਕੇ ਤੇ ਗੁਰੂ ਅੰਗਦ ਦੇਵ ਮਹਾਰਾਜ ਬਣਾ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਕਿਰਪਾ ਵੇਖੋ, ਸਤਿਗੁਰਾਂ ਨੇ ਆਪਣੇ ਨਾਲ ਭਾਈ ਲਹਿਣੇ ਨੂੰ ਲਾਇਆ ਤੇ ਜੈਸਾ ਸਰੂਪ ਆਪਣਾ ਸੀ, ਜਿਹੜੀ ਜੋਤ ਆਪਣੇ ਹਿਰਦੇ ਵਿੱਚ ਸੀ, ਉਹੀ ਜੋਤ ਉਹਨਾਂ ਭਾਈ ਲਹਿਣੇ ਦੇ ਵਿੱਚ ਟਿਕਾ ਕੇ ਉਹਨੂੰ ਗੁਰੂ ਅੰਗਦ ਦੇਵ ਮਹਾਰਾਜ ਬਣਾ ਦਿੱਤਾ। ਹੁਣ ਪੋਥੀ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸਪੁਰਦ ਕੀਤੀ ਗਈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦਰਜ ਕੀਤੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੂੰ, ਅਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਕੋਲ ਬਾਣੀ ਦੀ ਪੋਥੀ ਸਾਹਿਬ ਆ ਗਈ। ਸਾਧ ਸੰਗਤ, ਉਸ ਸਮੇਂ ਮਿਹਰਬਾਨ ਆਪ ਬਾਣੀ ਜਿਹੜੀ ਸੀ ਉਚਾਰਦਾ ਸੀ, ਕੱਚੀ ਬਾਣੀ ਸੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਮ ਦੀ ਮੋਹਰ ਵਰਤ ਦਿੰਦਾ ਸੀ। ਆਮ ਅਸੀਂ ਪੰਕਤੀ ਪੜ੍ਹਦੇ ਹਾਂ ਵੀ ਨਾਮ ਖੁਮਾਰੀ ਨਾਨਕਾ ਚੜ੍ਹੀ ਰਵੇ ਦਿਨ ਰਾਤ, ਪਰ ਸਾਧ ਸੰਗਤ ਇਹ ਕੱਚੀ ਬਾਣੀ ਹੈ, ਇਹ ਉਸ ਮਿਹਰਬਾਨ ਦੀ ਉਚਾਰੀ ਹੋਈ ਬਾਣੀ ਹੈ। ਅਸੀਂ ਟਰੈਕਟਰ ਟਰਾਲੀਆਂ ਤੇ ਲਿਖਾ ਸਕਦੇ ਹਾਂ ਪੰਕਤੀਆਂ, ਇਹ ਤਾਦਿਕ ਕਈ ਉਹਦੀ ਬਾਣੀ ਜਿਹੜੀ ਸੀ, ਮੋਹਰ ਜਿਹੜੀ ਸੀ ਗੁਰੂ ਨਾਨਕ ਘਰ ਦੀ ਵਰਤਦਾ ਸੀ। ਤੇ ਸਤਿਗੁਰਾਂ ਨੇ ਭਾਈ ਗੁਰਦਾਸ ਜੀ ਨੂੰ ਆਖਿਆ, ਭਾਈ ਗੁਰਦਾਸ, ਸੱਚ ਦੀ ਬਾਣੀ ਜੁਦਾ ਕਰੀਏ, ਮੀਣੇ ਧਰਦੇ ਨੇ ਵਿੱਚ ਰਲਾ ਸੋ ਮੂਲ ਨਾ ਧਰੀਏ। ਕਹਿੰਦੇ ਉਸ ਨਿਰੰਕਾਰ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਇਕੱਤਰ ਕਰੀਏ। ਗੁਰੂ ਨਾਨਕ ਸਾਹਿਬ ਨੇ ਨਹੀਂ ਆਖਿਆ ਮੇਰੀ ਬਾਣੀ ਹੈ। ਸਤਿਗੁਰੂ ਕੀ ਕਹਿੰਦੇ ਨੇ? ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕਹਿੰਦੇ ਇਹ ਧੁਰ ਕੀ ਬਾਣੀ ਹੈ, ਖਸਮ ਦੀ ਬਾਣੀ ਹੈ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਆਓ ਜੀਓ। ਕਹਿੰਦੇ ਮੈਨੂੰ ਜੋ ਪਰਮਾਤਮਾ ਦਾ ਹੁਕਮ ਹੈ ਮੈਂ ਉਹੀ ਉਚਾਰਿਆ ਹੈ। ਖਸਮ ਦੀ ਬਾਣੀ ਸਤਿਗੁਰੂ ਕਹਿੰਦੇ ਉਸ ਪਰਮਾਤਮਾ ਦੀ ਬਾਣੀ ਨੂੰ ਇਕੱਤਰ ਕਰੀਏ, ਜਿਹੜਾ ਵਿੱਚ ਰਲਾ ਹੈ ਉਹਨੂੰ ਵੱਖ ਕਰਕੇ ਤੇ ਇੱਕ ਗ੍ਰੰਥ ਦੀ ਤਿਆਰੀ ਕਰੀਏ। ਸਾਧ ਸੰਗਤ, 1604 ਸੰਨ ਦੇ ਵਿੱਚ ਸਤਿਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਾਇਆ ਤੇ ਭਾਈ ਬੰਨੋ ਜੀ ਨਾਲ ਕਾਗਜ਼ ਸਾਈ ਦੀ ਸੇਵਾ ਨਿਭਾਉਂਦੇ ਨੇ। ਜਿਲਦ ਬੰਨਣ ਦਾ ਕੰਮ ਭਾਈ ਬੰਨੋ ਜੀ ਨੇ ਕੀਤਾ। ਮੈਂ ਇੱਕ ਉਦਾਹਰਨ ਛੋਟੀ ਜੀ ਭਾਈ ਬੰਨੋ ਦੇ ਜੀਵਨ ਵਿੱਚੋਂ ਦੇ ਦਿਆਂ। ਭਾਈ ਬੰਨੋ ਗੁਰੂ ਅਰਜਨ ਦੇਵ ਮਹਾਰਾਜ ਜੀ ਬੜਾ ਪਿਆਰ ਕਰਦੇ ਨੇ ਇਹਨਾਂ ਦੇ ਨਾਲ। ਇੱਕ ਸਿੱਖ ਨੇ ਸੋਚਿਆ ਵੀ ਸਤਿਗੁਰੂ ਇਹਨੂੰ ਬੜਾ ਪਿਆਰ ਕਰਦੇ ਨੇ। ਜਾਣੀ ਜਾਣ ਸਤਿਗੁਰਾਂ ਨੇ ਭਾਈ ਬੰਨੋ ਦੇ ਘਰ ਉਹ ਸਿੱਖ ਨੂੰ ਭੇਜ ਦਿੱਤਾ। ਕਹਿਣ ਲੱਗੇ ਅੱਜ ਤੁਸੀਂ ਭਾਈ ਬੰਨੋ ਦੇ ਘਰ ਜਾਓ। ਭਾਈ ਬੰਨੋ ਜੀ ਜਿਨ੍ਹਾਂ ਦਾ ਕਾਰਖਾਨਾ ਸੀ ਘਿਓ ਦਾ, ਘਿਓ ਦਾ ਵੱਡਾ ਕਾਰੋਬਾਰ ਜੀ ਉਹਨਾਂ ਦਾ। ਤੇ ਜਦੋਂ ਉਹ ਸਿੱਖ ਗਿਆ ਦੁਕਾਨ ਦੇ ਉੱਤੇ ਤੇ ਦੋ ਕੁ ਪੈਸਿਆਂ ਨੂੰ ਲੈ ਕੇ ਭਾਈ ਬੰਨੋ ਜੀ ਦਾ ਤੇ ਉਹਨਾਂ ਦੇ ਗ੍ਰਾਹਕ ਦਾ ਝਗੜਾ ਹੋ ਰਿਹਾ ਸੀ। ਉਹ ਸਿੱਖ ਦੇ ਮਨ 'ਚ ਆਇਆ, ਗੁਰੂ ਸਾਹਿਬ ਇੰਨਾ ਭਰੋਸਾ ਕਰਦੇ ਨੇ, ਇੰਨਾ ਇਹਦੇ ਨਾਲ ਪਿਆਰ ਕਰਦੇ ਨੇ, ਪਰ ਇਹ ਦੋ ਪੈਸਿਆਂ ਤੋਂ ਗਾਹਕ ਦੇ ਨਾਲ ਲੜ ਲਿਆ ਹੈ। ਜਾ ਕੇ ਆਖਿਆ ਮੈਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭੇਜਿਆ ਹੈ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਨਾਮ ਸੁਣਦਿਆਂ ਭਾਈ ਬੰਨੋ ਜੀ ਨੂੰ ਇੱਕ ਚਾਅ ਆਇਆ। ਹੱਥ ਜੋੜ ਕੇ ਕਹਿਣ ਲੱਗਾ ਮੇਰੇ ਲਾਇਕ ਕੋਈ ਸੇਵਾ? ਕਹਿਣ ਲੱਗੇ ਸੇਵਾ ਘਰ ਜਾ ਕੇ ਦੱਸਾਂਗੇ। ਉਸੇ ਵੇਲੇ ਆਪਣੀ ਦੁਕਾਨ ਬੰਦ ਕੀਤੀ, ਅੱਗੇ ਲੱਗ ਕੇ ਤੇ ਆਪਣੇ ਘਰ ਲੈ ਗਏ। ਘਰ ਜਾ ਕੇ ਕਹਿਣ ਲੱਗੇ ਕਿ ਪਹਿਲਾਂ ਜਲ ਪਾਣੀ ਛਕਣਾ ਜਾਂ ਇਸ਼ਨਾਨ ਕਰਨਾ? ਤੇ ਸਿੱਖ ਕਹਿਣ ਲੱਗਾ ਮੈਂ ਇਸ਼ਨਾਨ ਕਰਨਾ ਪਹਿਲਾਂ। ਕਹਿਣ ਲੱਗੇ ਠੀਕ ਆ। ਉਹਨਾਂ ਚੌਂਕੀ ਰੱਖ ਦਿੱਤੀ ਤੇ ਭਾਈ ਬੰਨੋ ਜੀ ਕਹਿਣ ਲੱਗੇ ਜਲ ਗਰਮ ਕੇ ਠੰਡਾ? ਉਹ ਸਿੱਖ ਵੀ ਪ੍ਰੀਖਿਆ ਲੈ ਰਿਹਾ ਸੀ, ਕਹਿੰਦਾ ਅੱਜ ਮੈਂ ਘਿਓ ਦੇ ਨਾਲ ਇਸ਼ਨਾਨ ਕਰਨਾ ਹੈ। ਸਾਧ ਸੰਗਤ ਜੀ ਬਚਨ ਸੁਣ ਕੇ ਭਾਈ ਬੰਨੋ ਜੀ ਦਾ ਕਾਰਖਾਨਾ ਸੀ, ਇੱਕ ਮਟਕਾ ਲਿਆ ਕੇ ਘਿਓ ਦਾ ਤੇ ਉਸ ਚੌਂਕੀ ਤੇ ਡੋਲ ਦਿੱਤਾ ਜਿੱਥੇ ਸਿੱਖ ਨੇ ਬੈਠਣਾ ਸੀ। ਜਦੋਂ ਦੂਜਾ ਡੋਲਣ ਲੱਗਾ ਤੇ ਉਹਨੇ ਹੱਥ ਫੜ ਲਿਆ, ਕਹਿਣ ਲੱਗਾ ਉੱਥੇ ਦੋ ਪੈਸਿਆਂ ਤੋਂ ਝਗੜਦਾ ਸੀ ਤੇ ਹੁਣ ਤੇ ਭਾਈ ਬੰਨੋ ਜੀ ਨੇ ਆਖਿਆ, ਕਹਿਣ ਲੱਗਾ, ਉਹ ਮੇਰੀ ਕਿਰਤ ਸੀ, ਆ ਮੇਰੇ ਗੁਰੂ ਦਾ ਧਰਮ ਹੈ, ਮੇਰੇ ਗੁਰੂ ਦਾ ਹੁਕਮ ਹੈ ਤੇ ਮੇਰੇ ਗੁਰੂ ਦਾ ਘੱਲਿਆ ਸਿੱਖ ਆਵੇ ਤੇ ਮੈਂ ਸੇਵਾ ਭਾਵਨਾ ਨਾ ਕਰਾਂ। ਉਹ ਸੀ ਭਾਈ ਬੰਨੋ ਜੀ ਜਿਨ੍ਹਾਂ ਨੇ ਸਹਾਇਕ ਦੀ ਸੇਵਾ ਲਾਈ। ਗੁਰੂ ਅਰਜਨ ਦੇਵ ਮਹਾਰਾਜ ਜੀ ਸਤਿਗੁਰੂ ਜੀ ਸੋਚ ਰਹੇ ਨੇ, ਐਸੇ ਰੱਬੀ ਬੋਲਾਂ ਦਾ ਪ੍ਰਕਾਸ਼ ਕਿੱਥੇ ਹੋਵੇ। ਮਾਫ ਕਰਿਓ, ਮੈਂ ਅੱਗੇ ਵੀ ਬੇਨਤੀ ਇੱਕ ਵਾਰ ਗੁਰੂ ਘਰ 'ਚ ਕੀਤੀ ਸੀ, ਟਰਾਲੀ 'ਚ ਕਿਤੇ ਨਹੀਂ ਲਿਖਿਆ ਪ੍ਰਕਾਸ਼ ਕਰ ਦਿਓ ਮਹਾਰਾਜ ਜੀ ਦੇ ਸਰੂਪ ਦਾ। ਜਿਸ ਜਗ੍ਹਾ ਘੱਟਾ ਪੈਂਦਾ ਹੋਵੇ ਉਸ ਦੁਕਾਨ 'ਚ ਪ੍ਰਕਾਸ਼ ਕਰ ਦਿਓ। ਤੇ ਕੋਈ ਸਤਿਕਾਰ ਕਮੇਟੀ ਵਾਲਾ ਕੋਈ ਗੁਰੂ ਦਾ ਸਿੱਖ ਆਖੇ ਤੇ ਅਸੀਂ ਗੁੱਸਾ ਕਰਦੇ ਹਾਂ। ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ, ਗੁਰੂ ਅਰਜਨ ਦੇਵ ਮਹਾਰਾਜ ਜੀ ਜਿਨ੍ਹਾਂ ਨੂੰ ਕਹਿੰਦੇ ਨੇ, ਭੱਟ ਸਾਹਿਬ ਜੀ ਕਹਿੰਦੇ ਨੇ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਉਹ ਸੋਚ ਰਹੇ ਨੇ ਵੀ ਕਿੱਥੇ ਪ੍ਰਕਾਸ਼ ਹੋਵੇ। ਸੋਚਣ ਤੋਂ ਬਾਅਦ ਸਤਿਗੁਰਾਂ ਨੇ ਜਗ੍ਹਾ ਚੁਣੀ ਸ਼੍ਰੀ ਹਰਿਮੰਦਰ ਸਾਹਿਬ, ਐਸੀ ਬਾਣੀ ਦਾ ਪ੍ਰਕਾਸ਼ ਕੀਤਾ ਜਾਵੇ। ਕਵੀ ਸੰਤੋਖ ਸਿੰਘ ਜੀ ਨੇ ਕੁਝ ਪੰਕਤੀਆਂ ਲਿਖੀਆਂ ਨੇ। ਉਹ ਕਹਿਣ ਲੱਗੇ, ਹਰਿਮੰਦਰ ਮੇ ਜਾਏ ਪਹੁੰਚੇ, ਰਾਗੀ ਕਰਤ ਰਾਗ ਸੁਰ ਉੱਚੇ। ਕਹਿੰਦੇ ਜਦੋਂ ਸਤਿਗੁਰੂ ਜੀ ਮਹਾਰਾਜ ਜੀ ਦਾ ਸਰੂਪ ਲੈ ਕੇ ਹਰਿਮੰਦਰ ਪਹੁੰਚੇ ਤੇ ਜਿਹੜੇ ਰਾਗੀ ਸਿੰਘ ਉੱਥੇ ਕੀਰਤਨ ਕਰ ਰਹੇ ਸੀ, ਉਹਨਾਂ ਹੋਰ ਉੱਚੀ ਸੁਰ ਵਿੱਚ ਰਾਗ ਪੜ੍ਹਨਾ ਸ਼ੁਰੂ ਕਰ ਦਿੱਤਾ। ਕਾਰਨ ਕਿਉਂਕਿ ਸਤਿਗੁਰੂ ਆਪ ਨਾਰਾਇਣ ਕਲਾ ਧਾਰ ਚੱਲ ਕੇ ਗਏ ਸਨ ਤੇ ਨਾਲ ਸਤਿਗੁਰਾਂ ਨੇ ਮਹਾਰਾਜ ਜੀ ਦਾ ਪ੍ਰਕਾਸ਼ ਖੜਿਆ ਸੀ ਤੇ ਵੱਡੀ ਸੇਵਾ ਬਾਬਾ ਬੁੱਢਾ ਸਾਹਿਬ ਜੀ ਨੂੰ ਦਿੱਤੀ, ਜਿਨ੍ਹਾਂ ਨੇ ਸੀਸ ਦੇ ਉੱਤੇ ਮਹਾਰਾਜ ਜੀ ਦਾ ਸਵਾਰਾ ਕੀਤਾ ਤੇ ਸਤਿਗੁਰੂ ਆਪ ਚੌਰ ਸਾਹਿਬ ਦੀ ਸੇਵਾ ਨਿਭਾ ਰਹੇ ਨੇ। ਬ੍ਰਹਮ ਕੇ ਬੇਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਆਪ ਜੀਆਂ ਨੇ ਸੁਖਮਨੀ ਸਾਹਿਬ ਦੀ ਬਾਣੀ ਸਰਵਣ ਕੀਤੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸਤਿਗੁਰਾਂ ਨੇ ਪਾਵਨ ਸਰੂਪ ਖੜਿਆ ਤੇ ਸਾਧ ਸੰਗਤ ਜੀ ਕਿੰਨਾ ਅਦਬ ਸਤਿਗੁਰ ਜੀ ਕਰਦੇ ਨੇ। ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ, ਹਰਿਮੰਦਰ ਮੇ ਜਾਏ ਪਹੁੰਚੇ, ਰਾਗੀ ਕਰਤ ਰਾਗ ਸੁਰ ਉੱਚੇ। ਤੇ ਮਹਾਰਾਜ ਮੰਜੀ ਸਾਹਿਬ ਗ੍ਰੰਥ ਤੇ ਥਾਪ, ਬੈਠੇ ਨਿਕਟ ਸਤਿਗੁਰੂ ਤਬ ਆਪ, ਵਾਰ ਭੋਗ ਕੋ ਸੁਣ ਮਨ ਲਾਈ, ਪੁੰਨ ਸ਼੍ਰੀ ਅਰਜਨ ਗਿਰਾ ਅਲਾਈ। ਸਾਧ ਸੰਗਤ ਜੀ, ਜਿੰਨਾ ਚੱਕ ਉੱਥੇ ਪਾਠ ਹੁੰਦਾ ਸੀ, ਉੱਥੇ ਵਾਰ ਪੜ੍ਹੀ ਜਾ ਰਹੀ ਸੀ, ਜਿਸ ਬਾਣੀ ਦਾ ਗਾਇਨ ਹੋ ਰਿਹਾ ਸੀ, ਜਿੰਨਾ ਚੱਕ ਭੋਗ ਨਹੀਂ ਪਿਆ ਸਤਿਗੁਰੂ ਜੀ ਨਿਕਟ ਬੈਠੇ ਰਹੇ, ਮੁਖ ਚੋਂ ਬੋਲੇ ਨਹੀਂ। ਅਸੀਂ ਗੁਰੂ ਘਰਾਂ ਵਿੱਚ ਜਾ ਕੇ ਉੱਚੀ ਉੱਚੀ ਰੌਲਾ ਵੀ ਪਾ ਦਿੰਦੇ ਹਾਂ, ਆਪਣੀ ਗੱਲ ਵੀ ਰੱਖ ਦਿੰਦੇ ਹਾਂ, ਪਰ ਸਾਧ ਸੰਗਤ ਜਿੰਨਾ ਚੱਕ ਬਾਣੀ ਦਾ ਪਾਠ ਹੁੰਦਾ ਹੋਵੇ, ਸਾਨੂੰ ਗੁਰੂ ਅਰਜਨ ਦੇਵ ਮਹਾਰਾਜ ਸਮਝਾ ਕੇ ਗਏ ਨੇ ਕਿ ਭਾਈ ਇਕਾਗਰਤਾ ਦੇ ਨਾਲ ਉਹ ਬਚਨ ਸਰਵਣ ਕਰਨੇ ਨੇ। ਉਹ ਨਿਰੰਕਾਰ ਦੀ ਬਾਣੀ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਹੈ। ਸਤਿਗੁਰੂ ਜੀ ਨਿਕਟ ਬੈਠੇ ਨੇ, ਵਾਰ ਭੋਗ ਕੋ ਸੁਣ ਮਨ ਲਾਈ, ਪੁੰਨ ਸ਼੍ਰੀ ਅਰਜਨ ਗਿਰਾ ਅਲਾਈ। ਸਤਿਗੁਰਾਂ ਦੇ ਮੁਖ ਦੇ ਵਿੱਚੋਂ ਬਚਨ ਕੀ ਆਏ? ਕਹਿਣ ਲੱਗੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੇ ਸਭ ਪੰਥ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੂੰ ਇਸ਼ਾਰਾ ਕੀਤਾ ਕਿ ਮਹਾਰਾਜ ਜੀ ਦਾ ਪ੍ਰਕਾਸ਼ ਕਰਨਾ ਕਰੋ, ਇਹਦੇ ਵਿੱਚੋਂ ਇੱਕ ਸ਼ਬਦ ਪੜੋ, ਸਾਰਾ ਪੰਥ ਸੁਣਨਾ ਚਾਹੁੰਦਾ ਹੈ। ਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ, ਇਹ ਸੂਰਜ ਪ੍ਰਕਾਸ਼ ਦੀਆਂ ਪੰਕਤੀਆਂ ਮੈਂ ਆਪ ਜੀਆਂ ਨਾਲ ਸਾਂਝੀਆਂ ਕਰ ਰਿਹਾ ਹਾਂ। ਕਹਿੰਦੇ ਸੁਣ ਕਰ ਬਚਨ ਜਰਜ ਅਲਾਇਕ, ਕਹਿੰਦੇ ਐਸੇ ਸਤਿਗੁਰਾਂ ਦੇ ਬਚਨ ਸੁਣ ਕਰਕੇ ਤੇ ਬ੍ਰਹਮ ਕੇ ਬੇਤੇ ਬ੍ਰਹਮ ਗਿਆਨੀ ਨੇ ਬੜੇ ਅਦਬ ਸਤਿਕਾਰ ਦੇ ਨਾਲ ਅਦਬ ਸੰਗ ਗ੍ਰੰਥ ਕੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਕਹਿੰਦੇ ਸਤਿਗੁਰਾਂ ਦਾ ਪ੍ਰਕਾਸ਼ ਕੀਤਾ ਤੇ ਮੁਖ ਚੋਂ ਬਚਨ ਉਚਾਰੇ, ਸਤਿਗੁਰਾਂ ਦੇ ਸੂਹੀ ਰਾਗ ਵਿੱਚੋਂ ਸ਼ਬਦ ਪੜਿਆ ਗਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੇ ਉੱਤੇ ਸਤਿਗੁਰਾਂ ਨੇ ਰਹਿਮਤ ਵਰਸਾਈ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਹ ਉਚਾਰਿਆ ਹੋਇਆ ਹੀ ਸ਼ਬਦ ਜਿਹੜਾ ਸੀ ਪੜ੍ਹਿਆ ਗਿਆ। ਉਸ ਤੋਂ ਬਾਅਦ ਸਤਿਗੁਰਾਂ ਨੇ ਹੋਰ ਅਦਬ ਕੀਤਾ, ਸੁਖ ਆਸਣ ਤੱਕ ਦਾ ਸਮਾਂ ਤੇ ਸਤਿਗੁਰਾਂ ਨੇ ਸਾਧ ਸੰਗਤ ਜੀ 1604 ਵਿੱਚ ਪ੍ਰਕਾਸ਼ ਕਰਾਇਆ ਸੀ। 1606 ਦੇ ਵਿੱਚ 2 ਸਾਲ ਬਾਅਦ ਸਤਿਗੁਰਾਂ ਦੀ ਸ਼ਹੀਦੀ ਹੁੰਦੀ ਹੈ, ਪਰ ਸਤਿਗੁਰੂ ਜੀ 2 ਸਾਲ ਪਲੰਘੇ ਤੇ ਨਹੀਂ ਸੁੱਤੇ, ਥੱਲੇ ਕੋਈ ਚਾਦਰ ਨਹੀਂ ਵਿਛਾਈ, ਜ਼ਮੀਨ ਤੇ ਸੌਂਦੇ ਰਹੇ, ਸਤਿਗੁਰਾਂ ਦਾ ਸਰੂਪ ਉੱਚਾ ਰੱਖਦੇ ਰਹੇ ਨੇ। ਸਾਨੂੰ ਸਿਖਾ ਕੇ ਗਏ ਨੇ ਕਿ ਗੁਰੂ ਦਾ ਅਦਬ ਕਰਨਾ ਹੈ ਤੇ ਜਿਹੜਾ ਗੁਰੂ ਦਾ ਅਦਬ ਕਰਦਾ ਹੈ, ਇਹ ਧੁਰ ਕੀ ਬਾਣੀ ਆਈ ਹੈ। ਤੇ ਇੱਕ ਵਿਦਵਾਨ ਕਹਿੰਦਾ ਇਹ ਬਾਣੀ ਜਿਹੜੀ ਹੈ ਇਹਨੂੰ ਲਿਖਣ ਵਾਸਤੇ ਕਾਗਜ਼ ਤੇ ਇੱਥੋਂ ਲਿਆ ਗਿਆ ਹੈ, ਕਲਮ ਇੱਥੋਂ ਲਈ ਗਈ ਹੈ, ਸ਼ਾਹੀ ਇੱਥੋਂ ਲਈ ਗਈ ਹੈ, ਪਰ ਇਹ ਪਾਕ ਬੋਲ ਜਿਹੜੇ ਨੇ ਧੁਰ ਦਰਗਾਹੋਂ ਆਏ ਨੇ, ਇਸ ਧਰਤੀ ਤੋਂ ਨਹੀਂ ਲਏ ਗਏ। ਜੋ ਇਸ ਬਾਣੀ ਦਾ ਸਤਿਕਾਰ ਕਰਦਾ ਹੈ ਤੇ ਗੁਰੂ ਮਹਾਰਾਜ ਕਹਿੰਦੇ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਪਾਤਸ਼ਾਹ ਕਹਿੰਦੇ ਨੇ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। 1708 ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਸਾਨੂੰ ਆਖਿਆ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਵਡਭਾਗੇ ਹੋ, ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਹੋ। ਸਤਿਗੁਰੂ ਜੀ ਕਿਰਪਾ ਕਰਨ, ਸਰਬੱਤ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਸੋ ਬੋਲਦਿਆਂ ਚੱਲਦਿਆਂ ਹੋਈਆਂ ਅਨੇਕਾਂ ਭੁੱਲਾਂ ਦੀ ਮਾਫੀ ਸਤਿਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਭੁੱਲਾਂ ਬਖਸ਼ਣੀਆਂ ਸਤਿਗੁਰੂ ਜੀ ਦੀ ਜਿਸ ਫਤਿਹ ਤੋਂ ਆਰੰਭਤਾ ਕੀਤੀ ਸੀ ਉਸ ਫਤਿਹ ਦੇ ਨਾਲ ਸਮਾਪਤੀ ਕਰੀਏ। ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।